ਧਰਮ ਤੇ ਅਧਰਮ ਜਦੋਂ ਤੋਂ ਧਰਤੀ ਹੋਂਦ ਵਿੱਚ ਆਈ ਹੈ, ਇਨਸਾਨ ਹੋਂਦ ਵਿੱਚ ਆਇਆ, ਤਾਂ ਪਰਮਾਤਮਾ ਨੇ ਧਰਮ ਤੇ ਅਧਰਮ ਦੇ ਵਿੱਚ ਦੁਨੀਆ ਨੂੰ ਡਿਵਾਈਡ ਕੀਤਾ। ਜਿਹੜੇ ਲੋਕ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਛੱਡ ਦਿੰਦੇ ਨੇ, ਸੱਚ ਦੇ ਨਾਲ ਖੜਦੇ ਨੇ, ਜ਼ਾਲਮ ਦੇ ਨਾਲ ਟੱਕਰ ਲੈਂਦੇ ਨੇ, ਜ਼ੁਲਮ ਦਾ ਨਾਸ਼ ਕਰਦੇ ਨੇ, ਉਹਨਾਂ ਨੂੰ ਅਸੀਂ ਧਰਮ ਦੇ ਪੈਰੋਕਾਰ, ਪਰਮਾਤਮਾ ਜਾਂ ਦੇਵੀ ਦੇਵਤੇ ਜਾਂ ਗੁਰੂ ਜਾਂ ਭਗਤਾਂ ਦੇ ਨਾਂ ਤੇ ਸਦਾਉਂਦੇ ਨੇ। ਅਧਰਮ ਇਹਦੇ ਉਲਟ ਹੋ ਜਾਂਦਾ ਹੈ। ਜਿਹੜੇ ਲੋਕ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ ਦੇ ਵਿੱਚ ਗਲਤਾਨ ਰਹਿੰਦੇ ਨੇ ਤੇ ਸੱਚ ਤੇ ਚੱਲਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਹਰ ਵੇਲੇ ਉਹਨਾਂ ਦਾ ਮਾੜਾ ਸੋਚਦੇ ਨੇ, ਉਹਨਾਂ ਨੂੰ ਅਸੀਂ ਅਧਰਮੀ ਕਹਿੰਦੇ ਹਾਂ। ਪਰ ਅੱਜ ਜਦੋਂ ਧਰਮ ਹੋਂਦ ਦੇ ਵਿੱਚ ਆਇਆ, ਜਦੋਂ ਤੋਂ ਪਰਮਾਤਮਾ ਨੇ ਦੁਨੀਆ ਸਾਜੀ ਹੈ, ਤਾਂ ਅਸੀਂ ਧਰਮ ਨੂੰ ਕੋਈ ਨਾ ਕੋਈ, ਅਸੀਂ ਉਹਦੇ ਫੋਲੋਅਰ, ਉਹਦੇ ਧਰਮ ਨੂੰ ਇੱਕ ਨਾਂ ਦੇ ਦਿੰਦੇ ਹਾਂ, ਕੋਈ ਸਿੱਖਇਜ਼ਮ, ਕੋਈ ਬੁੱਧਿਜ਼ਮ, ਕੋਈ ਹਿੰਦੂਇਜ਼ਮ, ਕੋਈ ਜੈਨਿਜ਼ਮ, ਕੋਈ ਈਸਾਈਜ਼ਮ ਤੇ ਕੋਈ ਮੁਸਲਿਮ, ਇਹ ਧਰਮਾਂ ਦੇ ਨਾਂ ਦੇ ਦਿੰਦੇ ਹਾਂ। ਫਿਰ ਅਸੀਂ ਉਹਨਾਂ ਦੀ ਇੱਕ ਦੂਜੇ ਦੇ ਧਰਮ ਦੀ ਨਿਖੇਧੀ ਕਰਦੇ ਹਾਂ ਵੀ ਇਹ ਮਾੜਾ ਹੈ ਜੀ, ਇਹ ਇਸ ਤਰ੍ਹਾਂ ਜੀ, ਇਹ ਇਸ ਤਰ੍ਹਾਂ। ਅਸੀਂ ਉਹਦੀ ਬੁਰਾਈ ਕਰਦੇ, ਅਸੀਂ ਆਪਦੇ ਆਪ ਨੂੰ ਵਧੀਆ ਕਹਾਉਂਦੇ ਹਾਂ। ਜਦੋਂ ਤੁਸੀਂ ਕਿਸੇ ਨੂੰ ਮਾੜਾ ਕਹੋਗੇ, ਕਿਸੇ ਵੀ ਧਰਮ ਨੂੰ ਮਾੜਾ ਕਹੋਗੇ, ਤਾਂ ਤੁਹਾਡੇ ਚ ਉੱਥੇ ਕਿਤੇ ਨਾ ਕਿਤੇ ਹੰਕਾਰ ਆ ਗਿਆ, ਮੈਂ ਆ ਗਈ ਵੀ ਅਸੀਂ ਵਧੀਆ, ਉਹ ਘਟੀਆ। ਗੁਰਬਾਣੀ ਦਾ ਇੱਕ ਫਰਮਾਨ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਵੀ ਅਸੀਂ ਚੰਗੇ ਨਹੀਂ, ਬੁਰਾ ਕੋਈ ਵੀ। ਤੇ ਦੋਸਤੋ, ਜਿਹੜੇ ਫੋਲੋਅਰ ਆ ਅਸੀਂ ਕਿਸੇ ਵੀ ਧਰਮ ਦੇ ਆ, ਤੇ ਉਹ ਕਿਸੇ ਵੀ ਧਰਮ ਦੇ ਫੋਲੋਅਰ ਨੇ, ਜਦੋਂ ਤੱਕ ਅਸੀਂ ਸੱਚ ਦੇ ਮਾਰਗ ਤੇ ਨਹੀਂ ਚੱਲਦੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਹੀਂ ਛੱਡਦੇ, ਉਦੋਂ ਤੱਕ ਅਸੀਂ ਧਾਰਮਿਕ ਨਹੀਂ ਹੋ ਸਕਦੇ। ਧਰਮ ਉਹੀ ਵਧੀਆ ਜਿਸ ਦੇ ਫੋਲੋਅਰ ਇਹਨਾਂ ਚੀਜ਼ਾਂ ਨੂੰ ਤਿਆਗ ਦਿੰਦੇ ਨੇ। ਦੁਨੀਆ ਤੇ ਜੇ ਅਸੀਂ ਕਿ ਮੰਨ ਕਿ ਜਦੋਂ ਤੋਂ ਦੁਨੀਆ ਹੋਂਦ ਦੇ ਵਿੱਚ ਆਈ ਹੈ, ਉਦੋਂ ਤੋਂ ਹੀ ਧਰਮੀ ਲੋਕ ਸੱਚ ਲਈ ਲੜਦੇ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਜਿਹੜੇ ਅਧਰਮੀ ਲੋਕ ਸੀ, ਉਹ ਹੈਵਾਨ, ਰਾਖਸ਼ ਜਾਂ ਅਲੱਗ-ਅਲੱਗ ਰੂਪਾਂ ਦੇ ਸਾਡੇ ਸਾਹਮਣੇ ਆਉਂਦੇ ਰਹੇ। ਇਸ ਲਈ ਜਦੋਂ ਤੁਸੀਂ ਕਿਸੇ ਧਰਮ ਦੀ ਗੱਲ ਕਰਦੇ ਹੋ, ਕਿਸੇ ਧਰਮ ਦੀ ਨਿਖੇਧੀ ਕਰਦੇ ਹੋ, ਤਾਂ ਤੁਸੀਂ ਧਾਰਮਿਕ ਨਹੀਂ ਹੋ ਸਕਦੇ। ਤੁਹਾਡੇ ਵਿੱਚ ਹੰਕਾਰ ਦਾ ਇੱਕ ਬੀਜ ਬੀਜਿਆ ਗਿਆ। ਜਿਵੇਂ ਗੁਰਬਾਣੀ ਸਾਹਿਬ ਦੇ ਵਿੱਚ ਬਹੁਤ ਦੋ ਤਿੰਨ ਵਾਰੀ ਸ਼ਬਦ ਆਉਂਦਾ ਵੀ ਜਦੋਂ ਇੱਕ ਯੁੱਗ ਸੀ, ਧਰਮ ਦੀਆਂ ਚਾਰ ਲੱਤਾਂ ਸੀ, ਫਿਰ ਇੱਕ ਲੱਤ ਝੜ ਗਈ, ਤਿੰਨ ਰਹਿ ਗਈਆਂ, ਫਿਰ ਦੋ ਝੜ ਗਈਆਂ, ਦੋ ਰਹਿ ਗਈਆਂ, ਫਿਰ ਇੱਕ ਝੜ ਗਈ, ਇੱਕ ਰਹਿ ਗਈ। ਧਰਮ ਦੀ ਕਲਯੁੱਗ ਦੇ ਵਿੱਚ ਇੱਕ ਲੱਤ ਰਹਿ ਗਈ। ਤਾਂ ਜਦੋਂ ਧਰਮ ਦੇ ਵਿੱਚ ਅਸੀਂ ਕਿਸੇ ਦੀ ਨਿਖੇਧੀ ਕਰਾਂਗੇ ਤਾਂ ਅਸੀਂ ਬੁਰਾਈ ਦਾ ਬੀਜ ਬੀਜ ਰਹੇ ਹਾਂ। ਇਸ ਲਈ ਧਰਮ ਨੂੰ ਸਿਰਫ ਧਰਮ ਦੇ ਰੂਪ ਦੇ ਵਿੱਚ ਹੀ ਮੰਨੋ, ਉਹਨੂੰ ਸਿੱਖ, ਹਿੰਦੂ, ਮੁਸਲਿਮ, ਈਸਾਈ, ਬੌਧ, ਜੈਨ ਦੇ ਵਿੱਚ ਨਾ ਲੈ ਕੇ ਜਾਓ। ਉਹਦੇ ਫੋਲੋਅਰ ਬਣੋ ਧਰਮ ਦੇ, ਸੱਚ ਦੇ ਫੋਲੋਅਰ ਬਣੋ। ਧੰਨਵਾਦ।